ਤਾਂ ਵਿਜੀਲੈਂਸ ਦੀ ਰਡਾਰ ਦੇ ਉੱਪਰ ਹੁਣ ਕਈ ਲੀਡਰ ਹੋਰ ਨੇ। ਜੀ ਹਾਂ, ਦੱਸ ਦੇ ਕਿ ਕਈ ਹੋਰ ਲੀਡਰ ਵਿਜੀਲੈਂਸ ਦੀ ਰਡਾਰ ਦੇ ਉੱਪਰ ਨੇ। ਤਾਂ ਵਿਜੀਲੈਂਸ ਨੇ ਬਿਜਲੀ ਸਮਝੌਤਿਆਂ ਨੂੰ ਲੈ ਕੇ, ਦੱਸ ਦੇ ਕਿ ਬਿਜਲੀ ਖਰੀਦ ਸਮਝੌਤਿਆਂ ਨੂੰ ਲੈ ਕੇ ਜਾਂਚ ਆਰੰਭ ਕਰ ਦਿੱਤੀ ਹੈ। ਜੀ ਹਾਂ, ਦੱਸ ਦੇ ਕਿ ਬਿਜਲੀ ਸਮਝੌਤਿਆਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਾਂਚ ਆਰੰਭ ਕਰ ਦਿੱਤੀ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਕਈ ਲੀਡਰ ਹੁਣ ਵਿਜੀਲੈਂਸ ਦੀ ਰਡਾਰ ਦੇ ਉੱਪਰ ਨੇ ਔਰ ਵਿਜੀਲੈਂਸ ਕਦੋਂ ਵੀ ਐਕਸ਼ਨ ਲੈ ਸਕਦੀ ਹੈ। ਤਾਂ ਦੱਸ ਦਈਏ ਕਿ ਸਾਰੇ ਜਿੰਨੇ ਵੀ ਰਿਕਾਰਡ ਸੀ, ਸਾਰੇ ਬਿਜਲੀ ਮਹਿਕਮੇ ਨੇ ਦਸਤਾਵੇਜ਼ ਆਪਣੇ ਵਿਜੀਲੈਂਸ ਨੂੰ ਸੌਂਪ ਦਿੱਤੇ ਨੇ, ਵਿਜੀਲੈਂਸ ਨੂੰ ਦੇ ਦਿੱਤੇ ਨੇ ਸਾਰੇ ਰਿਕਾਰਡ ਬਿਜਲੀ ਮਹਿਕਮੇ ਨੇ। ਤਾਂ ਦੱਸ ਦਈਏ ਕਿ ਤਲਵੰਡੀ ਸਾਬੋ ਵਾਲਾ ਥਰਮਲ ਪਲਾਂਟ ਤੇ ਦੂਜੇ ਪਾਸੇ ਰਾਜਪੁਰਾ ਦਾ ਥਰਮਲ ਪਲਾਂਟ, ਜਿਹੜਾ ਇਹਨਾਂ ਦੋਨਾਂ ਥਰਮਲ ਪਲਾਂਟਾਂ ਨੂੰ ਲੈ ਕੇ ਬਿਜਲੀ ਖਰੀਦ ਸਮਝੌਤੇ ਹੋਏ, ਤਾਂ ਉਹਨਾਂ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਕਾਲੀ ਦਲ ਦੀ ਸਰਕਾਰ ਜੋ ਕਿ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਰਹਿੰਦੀ ਹੈ, ਉਦੋਂ ਜਿਹੜਾ ਸਮਝੌਤੇ ਹੁੰਦੇ ਆ, ਤਾਂ ਇਹਨਾਂ ਸਮਝੌਤਿਆਂ ਦੇ ਵਿੱਚ ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਲਵੰਡੀ ਸਾਬੋ ਥਰਮਲ ਪਲਾਂਟ ਤੇ ਰਾਜਪੁਰਾ ਥਰਮਲ ਪਲਾਂਟ ਨੂੰ ਲੈ ਕੇ, ਜਿੱਥੇ ਬਿਜਲੀ ਸਮਝੌਤੇ ਇਹਨਾਂ ਦੋਵੇਂ ਥਰਮਲ ਪਲਾਂਟਾਂ ਦੇ ਹੋਏ, ਤਾਂ ਉਸ ਨੂੰ ਲੈ ਕੇ ਹੁਣ ਜਾਂਚ ਜਿਹੜੀ ਆ ਵਿਜੀਲੈਂਸ ਦੇ ਵੱਲੋਂ ਆਰੰਭ ਕਰ ਦਿੱਤੀ ਗਈ ਹੈ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹ ਸਮਝੌਤੇ ਹੋਏ ਤੇ ਉਸ ਤੋਂ ਬਾਅਦ ਚੰਨੀ ਸਰਕਾਰ ਨੇ ਆ ਕੇ ਜਸਟਿਸ ਮਹਿਤਾਬ ਸਿੰਘ ਦੀ ਅਗਵਾਈ ਦੇ ਵਿੱਚ ਇਹ ਰਿਪੋਰਟ ਤਿਆਰ ਕਰਵਾਈ, ਪਰ ਉਹ ਰਿਪੋਰਟ ਵੀ ਕਿਤੇ ਤਨ ਪੱਤਨ ਨਹੀਂ ਲੱਗੀ। ਤੇ ਹੁਣ ਜਿਹੜਾ ਦੱਸ ਦਈਏ ਕਿ ਚੰਨੀ ਸਰਕਾਰ ਤੋਂ ਬਾਅਦ ਹੁਣ ਸੀਐਮ ਭਗਵੰਤ ਸਿੰਘ ਮਾਨ ਹੋਣਾ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਵਿਜੀਲੈਂਸ ਇਹ ਜਾਂਚ ਕਰ ਰਹੀ ਹੈ। ਤੇ ਦੱਸ ਦਈਏ ਕਿ ਬਿਜਲੀ ਮਹਿਕਮੇ ਨੇ ਬਿਜਲੀ ਮਹਿਕਮੇ ਨੇ ਕਈ ਰਿਕਾਰਡ, ਕਈ ਦਸਤਾਵੇਜ਼, ਕਈ ਡਾਕੂਮੈਂਟ ਜਿਹੜੇ ਆ ਉਹ ਸੌਂਪ ਦਿੱਤੇ ਆ ਵਿਜੀਲੈਂਸ ਨੂੰ। ਤਾਂ ਹੁਣ ਵਿਜੀਲੈਂਸ ਇਹਨਾਂ ਨੂੰ ਦੇਖ ਰਹੀ ਹੈ ਔਰ ਦੇਖਣਾ ਹੋਏਗਾ ਕਿ ਆਖਰਕਾਰ ਕਿਹੜੇ-ਕਿਹੜੇ ਲੀਡਰਾਂ ਦਾ, ਕਿਹੜੇ ਮੰਤਰੀਆਂ ਦਾ ਨਾਂ ਸਾਹਮਣੇ ਆਉਂਦਾ ਤੇ ਉਸ ਤੋਂ ਬਾਅਦ ਵਿਜੀਲੈਂਸ ਦਾ ਕੀ ਐਕਸ਼ਨ ਹੁੰਦਾ, ਤਾਂ ਉਹ ਵੀ ਵੇਖਣ ਵਾਲੀ ਗੱਲ ਹੋਏਗੀ। ਜਿੱਥੇ ਦੂਜੇ ਪਾਸੇ ਭ੍ਰਿਸ਼ਟਾਚਾਰ ਨੂੰ ਲੈ ਕੇ ਆਮ ਆਦਮੀ ਪਾਰਟੀ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਹੈ, ਤਾਂ ਉਸ ਦੇ ਉੱਪਰ ਪਹਿਰਾ ਦਿੰਦੇ ਹੋਏ ਲਗਾਤਾਰ ਵਿਜੀਲੈਂਸ ਕਈ ਸਾਬਕਾ ਕਾਂਗਰਸੀ ਲੀਡਰ, ਸਾਬਕਾ ਅਕਾਲੀ ਲੀਡਰਾਂ ਨੂੰ ਪਹਿਲਾਂ ਹੀ ਜੇਲ੍ਹਾਂ ਦੇ ਵਿੱਚ ਭੇਜ ਚੁੱਕੀ ਹੈ। ਤੇ ਉਸ ਤੋਂ ਬਾਅਦ ਜਿਹੜਾ ਹੁਣ ਵਿਜੀਲੈਂਸ ਦਾ ਸਾਰਾ ਜ਼ੋਰ ਲੱਗਿਆ ਪਿਆ ਹੈਗਾ ਬਿਜਲੀ ਖਰੀਦ ਸਮਝੌਤਿਆਂ ਦੇ ਉੱਪਰ, ਇਸ ਦੀ ਜਾਂਚ ਜਿਹੜੀ ਹੈ ਸ਼ੁਰੂ ਹੋ ਗਈ ਹੈ। ਤਾਂ ਜਾਂਚ ਦੇ ਵਿੱਚ ਕਈ ਵੱਡੇ ਲੀਡਰ ਜਿਹੜੇ ਆ ਉਹ ਫਸ ਸਕਦੇ ਆ। ਤਾਂ ਦੱਸ ਦਈਏ ਕਿ ਕਈ ਹੋਰ ਵੀ ਲੀਡਰ ਜਿਹੜੇ ਨਿਸ਼ਾਨੇ ਤੇ ਆ ਸਕਦੇ ਆ। ਤਾਂ ਤਲਵੰਡੀ ਸਾਬੋ ਤੇ ਰਾਜਪੁਰ ਵਾਲਾ ਥਰਮਲ ਪਲਾਂਟ ਜਿਨ੍ਹਾਂ ਦੇ ਨਾਲ ਬਿਜਲੀ ਸਮਝੌਤੇ ਹੋਏ, ਜਾਂ ਉਸ ਤੋਂ ਬਾਅਦ ਚੰਨੀ ਸਰਕਾਰ ਜਦੋਂ ਬਣੀ, ਇੱਕ ਸੌ ਗਿਆਰਾਂ ਦਿਨ ਦੀ ਸਰਕਾਰ ਹੁੰਦੀ ਹੈ, ਉਸ ਦੇ ਵਿੱਚ ਵੀ ਜਿਹੜਾ ਜਸਟਿਸ ਮਹਿਤਾਬ ਸਿੰਘ ਦੀ ਅਗਵਾਈ ਦੇ ਵਿੱਚ ਜਾਂਚ ਕਰਾਉਣ ਦੀ ਗੱਲ ਕਹੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਜਦੋਂ ਜਾਂਚ ਬਾਅਦ ਦੇ ਵਿੱਚ ਜਦੋਂ ਜਾਂਚ ਕਿਤੇ ਤੁਹਾਨੂੰ ਪਤਾ ਨਹੀਂ ਲੱਗਦੀ, ਤਾਂ ਹੁਣ।
ਪੰਜਾਬ ਸਰਕਾਰ ਦੇ ਸਕੂਲ ਆਫ ਐਮੀਨੈਂਸ ਹਰ ਪੱਖੋਂ ਹੀ ਵੱਖਰੇ ਨੇ। ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇਹਨਾਂ ਨੂੰ ਵਿਸ਼ੇਸ਼ ਤਵੱਜੋ ਦਿੱਤੀ ਹੈ। ਜਿੱਥੇ ਸਕੂਲ ਗੁਣਾਤਮਕ ਪੜ੍ਹਾਈ ਪੱਖੋਂ ਸਿਖਰਾਂ ਛੂਹ ਰਹੇ ਨੇ, ਉੱਥੇ ਹੀ ਸਕੂਲ ਦੇ ਬੁਨਿਆਦੀ ਢਾਂਚੇ ਦਾ ਵੀ ਪੂਰਾ ਖਿਆਲ ਰੱਖਿਆ ਗਿਆ ਹੈ। ਸਕੂਲਾਂ ਦੀਆਂ ਇਮਾਰਤਾਂ ਤੋਂ ਲੈ ਕੇ ਸਕੂਲ ਦੇ ਗਰਾਊਂਡ ਸਭ ਆਲਾ ਦਰਜੇ ਦੇ ਹਨ। ਬੱਚੇ ਪੜ੍ਹਾਈ ਦੇ ਨਾਲ-ਨਾਲ ਖੇਡਾਂ 'ਚ ਵੀ ਨਾਮਣਾ ਖੱਟ ਰਹੇ ਹਨ।
ਮੈਂ ਪਹਿਲਾਂ ਪ੍ਰਾਈਵੇਟ ਕੋਚਿੰਗ ਲੈਂਦਾ ਤਾ, ਬਟ ਜਿਵੇਂ ਹੁਣ ਪੰਜਾਬ ਸਰਕਾਰ ਸਕੂਲ ਆਫ ਐਮੀਨੈਂਸ ਫ੍ਰੀ ਲਿਆ ਰਹੇ ਹਨ, ਉਸ ਦੇ ਕਰਕੇ ਮੈਂ ਆਪਣੇ ਜਿਹੜੇ ਗੋਲ ਹੈ ਉਹ ਫ੍ਰੀ ਦੇ ਵਿੱਚ ਕਰ ਸਕਾਂਗਾ। ਅਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਕਈ ਬੱਚੇ ਆਪਣੇ ਕੰਪੀਟੀਟਿਵ ਐਗਜ਼ਾਮ ਜਿਵੇਂ I T and NEET, N D A ਅਤੇ ਚਾਰਟਰਡ ਅਕਾਊਂਟੈਂਟ, ਇਹਨਾਂ ਦੀ ਤਿਆਰੀ ਕਰਦੇ ਹਨ, ਪਰ ਇਹ ਸਾਡੇ ਹੁਣ ਸਕੂਲ ਆਫ ਐਮੀਨੈਂਸ ਵਿੱਚ ਫ੍ਰੀ 'ਚ ਪੜ੍ਹਾਈ ਜਾਂਦੀ।
ਪੰਜਾਬ ਦੇ ਸਕੂਲ ਆਫ ਐਮੀਨੈਂਸ ਉਪਰਾਲੇ ਦੀ ਹਰ ਪਾਸੇ ਵਾਹ-ਵਾਹ ਹੋ ਰਹੀ ਹੈ ਤੇ ਇਹ ਪੰਜਾਬ ਸਰਕਾਰ ਦਾ ਇਤਿਹਾਸਿਕ ਉਪਰਾਲਾ ਹੈ।
ਮੈਨੂੰ ਸਟੂਡੈਂਟਾਂ ਦੇ ਟੈਲੈਂਟ ਤੇ, ਨੌਜਵਾਨ ਮੁੰਡੇ ਕੁੜੀਆਂ, ਛੋਟੇ ਬੱਚੇ ਬੱਚੀਆਂ ਦੇ ਟੈਲੈਂਟ ਤੇ ਕੋਈ ਸ਼ੱਕ ਨਹੀਂ, ਉਹ ਬਹੁਤ ਵੱਡੇ ਵੱਡੇ ਜਹਾਜ਼ ਬਣ ਸਕਦੇ ਨੇ, ਪਰ ਤੁਸੀਂ ਉਹਨਾਂ ਦੇ ਟਰੈਕਟਰ ਬਣ ਜਾਓ, ਉਹਨਾਂ ਨੂੰ ਰਨਵੇ ਵੱਲ ਸਿੱਧਾ ਕਰ ਦਿਓ ਬਸ।
ਨਵੀਨਤਾ ਦੀ ਹੋਈ ਸ਼ੁਰੂਆਤ, ਰਲ ਮਿਲ ਪਾਈਏ ਭਵਿੱਖ ਦੀ ਬਾਤ।